ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੈਨਸ਼ਨਰਸ ਨੂੰ ਕੰਪਿਊਟੇਸ਼ਨ ਦੀ ਰਿਕਵਰੀ ਸੰਬੰਧੀ ਰਾਹਤ ਦੀ ਕਿਰਨ ਨਜ਼ਰ ਆ ਰਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਪੰਜਾਬ ਸਰਕਾਰ ਦੇ ਪੈਨਸ਼ਨ ਦੀ ਜਿਹੜੀ ਕੰਪਿਊਟੇਸ਼ਨ ਰਿਕਵਰੀ ਰੋਕਣ ਜਾਣ ਦੀ ਆਸ ਬਿਲਕੁਲ ਖਤਮ ਹੋ ਜਾਂ ਫਿਰ ਥੋੜ੍ਹੀ ਬਹੁਤ ਸੰਭਾਵਨਾ ਹੋਣ ਦੀ ਉਮੀਦ ਹੈ, ਇਸ ਬਾਰੇ ਜਾਣਕਾਰੀ ਦਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਪੈਨਸ਼ਨ ਸਭ ਕੁਝ ਜਾਣਦੇ ਹਨ ਕਿ ਜਦੋਂ ਕੋਈ ਮੁਲਾਜ਼ਮ ਰਿਟਾਇਰ ਹੋ ਕੇ ਪੈਨਸ਼ਨ ਬਣ ਜਾਂਦਾ ਹੈ ਤਾਂ ਪੈਨਸ਼ਨ ਦਾ ਕੁਝ ਹਿੱਸਾ ਉਹ ਐਡਵਾਂਸ ਦੇ ਰੂਪ ਦੇ ਵਿੱਚ ਲੈ ਸਕਦਾ ਹੈ, ਜਿਸ ਦੇ ਨਾਲ ਉਹ ਇਕੱਠੀ ਰਾਸ਼ੀ ਮਿਲ ਜਾਣ ਤੇ ਕਈ ਕੋਈ ਆਪਣਾ ਟਾਈਮ ਪਾਸ ਕਰਨ ਦੇ ਲਈ ਛੋਟਾ ਮੋਟਾ ਬਿਜ਼ਨਸ ਪ੍ਰਾਪਤ ਕਰ ਸਕਦੇ ਹਨ ਜਾਂ ਫਿਰ ਇਕੱਠੀ ਮਿਲੀ ਰਾਸ਼ੀ ਬੱਚਿਆਂ ਦੇ ਵਿਆਹ ਸ਼ਾਦੀ, ਹੋਰ ਕਿਸੇ ਜ਼ਰੂਰੀ ਕੰਮ ਵਾਸਤੇ ਵਰਤਿਆ ਜਾ ਸਕਦਾ ਹੈ। ਪੈਨਸ਼ਨਰਸ ਦੀ ਜਿਹੜੀ ਰਕਮ ਐਡਵਾਂਸ ਦੇ ਵਿੱਚ ਪ੍ਰਾਪਤ ਕਰਨ ਦੇ ਵਿੱਚ ਕਾਫੀ ਦਿਲਚਸਪੀ ਦਿਖਾਉਂਦੇ ਹਨ, ਇਸ ਨੂੰ ਵੱਧ ਤੋਂ ਵੱਧ ਪੈਨਸ਼ਨ ਕੰਪਿਊਟ ਕਰਵਾਉਂਦੇ ਹਨ, ਦਿਖਾਉਂਦੇ ਹਨ ਤੇ ਇਹ ਜਿਹੜਾ ਐਡਵਾਂਸ ਦੇ ਵਿੱਚ ਪ੍ਰਾਪਤ ਕੀਤੀ ਰਕਮ ਪੰਦਰਾਂ ਸਾਲ ਦੇ ਸਮੇਂ ਦੇ ਵਿੱਚ ਕਿਸ਼ਤਾਂ ਦੇ ਰੂਪ ਦੇ ਵਿੱਚ ਜਿਹੜੀ ਹੈ ਜਮ੍ਹਾਂ ਕਰਵਾਉਣੀ ਪੈਂਦੀ ਹੈ, ਜੋ ਕਿ ਪੈਨਸ਼ਨ ਜਾਰੀ ਕਰਨ ਵਾਲੇ ਬੈਂਕ ਦੁਆਰਾ ਹਰ ਮਹੀਨੇ ਦੇ ਪੈਨਸ਼ਨ ਦੇ ਵਿੱਚੋਂ ਇੱਕ ਕਿਸ਼ਤ ਦੇ ਰੂਪ ਦੇ ਵਿੱਚ ਕਟੌਤੀ ਕਰ ਲੈਂਦੇ ਹਨ। ਪਰੰਤੂ ਪੰਦਰਾਂ ਸਾਲ ਦੇ ਇਸ ਸਮੇਂ ਦੇ ਵਿੱਚ ਕੀਤੀ ਜਾਣ ਵਾਲੀ ਕਟੌਤੀ ਤੇ ਜਦੋਂ ਜਿਹੜੀ ਮਹੀਨਾ ਦੀ ਗਣਨਾ ਕੀਤੀ ਜਾਂਦੀ ਹੈ ਤਾਂ ਇਸ ਦਾ ਵਿਆਜ ਅਠਾਰਾਂ ਪਰਸੈਂਟ ਬਣਦਾ ਹੈ, ਜੋ ਕਿ ਬਹੁਤ ਜ਼ਿਆਦਾ ਹੈ, ਜਿਸ ਦੇ ਨਾਲ ਪੈਨਸ਼ਨ ਨੂੰ ਵਿੱਤੀ ਨੁਕਸਾਨ ਬਹੁਤ ਹੋ ਰਿਹਾ ਹੈ। ਅੱਜ ਕੱਲ੍ਹ ਲੋਨ ਦੀਆਂ ਦਰਾਂ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਨੇ ਕਾਫੀ ਕਟੌਤੀ ਕਰ ਰੱਖੀ ਹੈ, ਜਿਸ ਦੇ ਨਾਲ ਸਾਰੇ ਲੋਨ ਪੰਜ ਤੋਂ ਸੱਤ ਪਰਸੈਂਟ ਵਿਆਜ ਦੇ ਨਾਲ ਚੱਲ ਰਹੇ ਹਨ। ਇਸੇ ਫੈਕਟਰ ਨੂੰ ਮੁੱਖ ਰੱਖ ਕੇ ਜਦੋਂ ਕੁਝ ਪੈਨਸ਼ਨਰ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਸ ਸਾਲ ਅੱਠ ਮਹੀਨੇ ਤੋਂ ਬਾਅਦ ਕੰਪਿਊਟੇਸ਼ਨ ਪੈਨਸ਼ਨ ਦੀ ਕਟੌਤੀ ਰੋਕਣ ਸੰਬੰਧੀ ਰਿਟ ਦਾਇਰ ਕਰਕੇ ਜਿਹੜਾ ਸਿੱਟੇ ਪ੍ਰਾਪਤ ਕਰ ਲਿਆ ਸੀ, ਤਾਂ ਫਿਰ ਧੜਾਧੜ ਹੋਰ ਰਿਟਾਂ ਜਿਹੜੀਆਂ ਦਾਇਰ ਹੋਣ ਲੱਗੀਆਂ ਤੇ ਦੇਖਦੇ ਹੀ ਦੇਖਦੇ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੈਨਸ਼ਨ ਦੁਆਰਾ ਅੱਠ ਸੌ ਅੱਠ ਰਿਟਾਂ ਮਾਨਯੋਗ ਪੰਜਾਬ ਨੂੰ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕਰ ਦਿੱਤੀਆਂ ਗਈਆਂ। ਇਹ ਰਿਕਵਰੀ ਜਿਹੜੀ ਹੈ ਰਿਟਾਂ ਵੀ ਜਿਹੜੀਆਂ ਮਿਲ ਗਈਆਂ ਸੀ, ਕਿਉਂਕਿ ਪੰਜ ਤੋਂ ਛੇ ਮਹੀਨੇ ਤੱਕ ਚੱਲਦੀਆਂ। ਫਿਰ ਇਸੇ ਅਦਾਲਤ ਦੇ ਦੁਆਰਾ ਪੈਨਸ਼ਨਰਸ ਨੂੰ ਇੱਕ ਵੱਡਾ ਜਿਹੜਾ ਦੁੱਖ ਪਹੁੰਚਾਉਣ ਵਾਲਾ ਫੈਸਲਾ ਆਇਆ, ਜਿਸ ਦੇ ਵਿੱਚ ਕੰਪਿਊਟੇਸ਼ਨ ਰਿਕਵਰੀ ਲੱਗੀਆਂ ਰਿਟਾਂ ਆਰਡਰ ਮਾਨਯੋਗ ਹਾਈ ਕੋਰਟ ਦੇ ਵੱਲੋਂ ਖਤਮ ਕਰ ਦਿੱਤੀਆਂ ਗਈਆਂ। ਪੈਨਸ਼ਨਰਸ ਦੇ ਵੱਲੋਂ ਪਾਈਆਂ ਗਈਆਂ ਅੱਠ ਸੌ ਅੱਠ ਰਿਟਾਂ ਇੱਕੋ ਸਮੇਂ ਡਿਸਮਿਸ ਕਰ ਦਿੱਤੀਆਂ ਗਈਆਂ। ਅਦਾਲਤ ਦੇ ਵੱਲੋਂ ਪੰਦਰਾਂ ਸਾਲ ਦੀ ਕਟੌਤੀ ਕਰਨ ਦਾ ਹੀ ਹੁਕਮ ਸੁਣਾ ਦਿੱਤਾ ਗਿਆ। ਕਿੰਨੇ ਸਮੇਂ ਦੇ ਵਿੱਚ ਪੈਨਸ਼ਨਰ ਨੂੰ ਰਿਟਾਂ ਆਰਡਰ ਦਿੱਤਾ ਗਿਆ ਹੈ, ਉਹ ਦੁਬਾਰਾ ਰਿਕਵਰੀ ਕਰਨ ਦਾ ਵੀ ਹੁਕਮ ਦਿੱਤਾ ਗਿਆ ਹੈ। ਇਸੇ ਦੇ ਨਾਲ ਪੈਨਸ਼ਨਰਸ ਦੇ ਵਿੱਚ ਭਾਰੀ ਨਿਰਾਸ਼ਾ ਹੋਏ। ਪੈਨਸ਼ਨਰਸ ਨੇ ਇੱਕ ਐਸ ਐਲ ਪੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀ, ਜਿੱਥੇ ਸੁਪਰੀਮ ਕੋਰਟ ਨੇ ਵੀ ਇਹ ਐਸ ਐਲ ਪੀ ਨੂੰ ਡਿਸਮਿਸ ਕਰਦਿਆਂ ਹੋਇਆਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੇ ਵਿੱਚ ਦਖਲ ਦੇਣ ਤੋਂ ਨਾ ਕਰ ਦਿੱਤੀ। ਨਤੀਜੇ ਦੇ ਵਜੋਂ ਬੈਂਕਾਂ ਦੁਆਰਾ ਇਹ ਡਬਲ ਰਿਕਵਰੀ ਕਰ ਲਈ ਗਈ ਹੈ। ਸੋ ਦੋਸਤੋ, ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੰਪਿਊਟੇਸ਼ਨ ਜਿਹੜੀ ਸੰਬੰਧੀ ਜਿਹੜੀ ਰਿਕਵਰੀ ਹੈ, ਉਹ ਦਸ ਸਾਲ ਅੱਠ ਮਹੀਨੇ ਬਾਅਦ ਰੋਕੇ ਜਾਣ ਤੱਕ ਕੇਸ ਚੱਲ ਰਿਹਾ ਸੀ, ਤਾਂ ਪੰਜਾਬ ਸਰਕਾਰ ਨੇ ਅਦਾਲਤ ਦੇ ਵਿੱਚ ਇੱਕ ਵਾ ਜਿਹੜੇ ਕਿ ਵਾਅਦਾ ਕੀਤਾ ਸੀ ਕਿ ਉਹ ਇਸ ਸੰਬੰਧੀ ਇੱਕ ਕਮੇਟੀ ਦਾ ਗਠਨ ਕਰਕੇ ਫੈਸਲਾ ਛੇ ਮਹੀਨਿਆਂ ਦੇ ਵਿੱਚ ਕਰੇਗੀ ਕਿ ਵਾਕਿਆ ਹੀ ਕੰਪਿਊਟੇਸ਼ਨ ਪੈਨਸ਼ਨ ਅਤੇ ਵਿਆਜ ਦਰ ਬਹੁਤ ਜ਼ਿਆਦਾ ਵਸੂਲਿਆ ਜਾ ਰਹੀ ਹੈ। ਪਰੰਤੂ ਸਰਕਾਰ ਨੇ ਇਸ ਸਮੇਂ ਦੇ ਦੌਰਾਨ ਉਸ ਕਮੇਟੀ ਦਾ ਨਾ ਤਾਂ ਗਠਨ ਕੀਤਾ ਅਤੇ ਛੇ ਮਹੀਨਿਆਂ ਦੇ ਵਿੱਚ ਇਸ ਸੰਬੰਧੀ ਫੈਸਲਾ ਤਾਂ ਕਰਨਾ ਹੀ ਕੀ ਸੀ। ਇਸ ਕਰਕੇ ਕਈ ਪੈਨਸ਼ਨਰਸ ਨੇ ਪੰਜਾਬ ਸਰਕਾਰ ਦੀ ਇਸ ਵਾਅਦਾ ਖਿਲਾਫੀ ਹੀ ਵਿਰੁੱਧ ਇੱਕ ਵਾਰ ਇਹ ਮਾਨਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਪੰਜਾਬ ਸਰਕਾਰ ਨੇ ਮਹਿਰ ਕਮੇਟੀ ਦਾ ਗਠਨ ਕਿਉਂ ਨਹੀਂ ਕੀਤਾ। ਕਿਹਾ ਜਾ ਰਿਹਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਮੇਟੀ ਬਣਾਉਣ ਦੇ ਲਈ ਜਿਹੜਾ ਹੈ ਡਾਇਰੈਕਸ਼ਨਾਂ ਦਿੱਤੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਕਾਰ ਸੁਪਰੀਮ ਕੋਰਟ ਦੀ ਇਸ ਡਾਇਰੈਕਸ਼ਨ ਦਾ ਪਾਲਣ ਕਰਦੇ ਹੋਏ ਵਾਕਿਆ ਹੀ ਕਮੇਟੀ ਦਾ ਗਠਨ ਕਰਕੇ ਛੇ ਮਹੀਨਿਆਂ ਦੇ ਵਿੱਚ ਇਸ ਇਸ ਦਾ ਫੈਸਲਾ ਕਰਦੀ ਹੈ ਜਾਂ ਨਹੀਂ। ਕੁਝ ਵੀ ਹੋਵੇ, ਪੈਨਸ਼ਨਰਸ ਦੇ ਵਿੱਚ ਇੱਕ ਵਾਰ ਕੰਪਿਊਟੇਸ਼ਨ ਦੀ ਰਿਕਵਰੀ ਦਸ ਸਾਲ ਅੱਠ ਮਹੀਨੇ ਬਾਅਦ ਰੋਕੇ ਜਾਣ ਸੰਬੰਧੀ ਇੱਕ ਮਾਮੂਲੀ ਜਿਹੀ ਆਸ ਦੀ ਕਿਰਨ ਜਾਗੀ ਹੈ, ਜਿਸ ਦੇ ਬਾਰੇ ਕਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗੇਗਾ ਕਿ ਸਰਕਾਰ ਇਸ ਦਿਸ਼ਾ ਦੇ ਵਿੱਚ ਕੋਈ ਠੋਸ ਕਾਰਵਾਈ ਕਰਦੇ ਹੋਏ ਪੈਨਸ਼ਨਰਸ ਨੂੰ ਕੁਝ ਰਾਹਤ ਦਿੰਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।